ਪਚਾਨਵੇਂ ਸੌ, ਪਚਾਨਵੇਂ ਤਰੇਹਠ ਤੇ ਦੋ ਸੌ ਚੁਰੰਜਾ ਦੇ ਵਿੱਚ ਤੁਹਾਨੂੰ ਆਪਾਂ ਅੰਤਰ ਦੱਸਾਂਗੇ ਵੀ ਕਿੰਨਾ ਜੀ ਪਾਵਰ ਦੇ ਵਿੱਚ, ਟਾਇਰਾਂ ਦੇ ਵਿੱਚ ਤੇ ਗੇਅਰਾਂ ਦੇ ਵਿੱਚ ਕਿੰਨਾ ਕੁ ਫਰਕ ਹੈ। ਸੌ ਪਚਾਨਵੇਂ ਤਰੇਹਠ ਤੇ ਦੋ ਸੌ ਚੁਰੰਜਾ ਇਹਨਾਂ ਤਿੰਨਾਂ ਦੇ ਵਿੱਚ ਤੁਹਾਨੂੰ ਅੰਤਰ ਦੱਸਦੇ ਆ ਕਿੰਨਾ ਵਾ ਪਾਵਰਾਂ ਦੇ ਵਿੱਚ ਕਿੰਨਾ ਫਰਕ ਆ, ਗੇਅਰਾਂ 'ਚ ਕੀ ਫਰਕ ਆ, ਟਾਇਰਾਂ ਟੱਪਾਂ 'ਚ ਕੀ ਫਰਕ ਆ, ਹਨਾ। ਲਓ ਜੀ, ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਟਾਈਮ ਜਗਰਾਉਂ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਆ ਜੀ। ਆਪਦਾ ਆਪਣਾ ਆਪਦਾ ਹੀ ਸ਼ਹਿਰ ਆ ਜੀ ਇਹ। ਮਿਸਟਰ ਖਾਲਸਾ ਟਰੈਕਟਰਸ ਵਾਲਿਆਂ ਦੇ ਵੀਰ ਹੋਣਾਂ ਦੇ ਪਹੁੰਚੇ ਹੋਏ ਆ। ਮੋਬਾਈਲ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਚੱਲ ਰਿਹਾ ਦਿਸ ਰਿਹਾ ਜੀ, ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ, ਉਨਾਨਵੇਂ ਛੇ ਤਿਰਾਸੀ ਜ਼ੀਰੋ ਪਚਵੰਜਾ ਪਝੱਤਰ ਗੁਰਜੀਤ ਵੀਰ ਦਾ ਨੰਬਰ ਸੇਲਸਮੈਨ ਦਾ, ਤੇ ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ ਇਹ ਖਾਲਸਾ ਜੀ ਦਾ ਟਰੈਕਟਰ ਆ ਜੀ। ਖਾਲਸਾ ਟਰੈਕਟਰਸ ਵਾਲਿਆਂ ਦਾ ਮੇਨ ਹੋਲਡਰ ਦਾ ਨੰਬਰ ਆ ਜੀ ਖਾਲਸਾ ਵੀਰ ਜੀ ਦਾ। ਦੋ ਸੌ ਚੁਰੰਜਾ, ਪਚਾਨਵੇਂ ਸੌ ਤੇ ਪਚਾਨਵੇਂ ਤਰੇਹਠ ਦੇ ਵਿੱਚ ਤੁਹਾਨੂੰ ਅੰਤਰ ਪਾਵਰ ਦਾ ਵੀ, ਟਾਇਰਾਂ ਦਾ ਵੀ ਤੁਹਾਨੂੰ ਦੱਸਦੇ ਆ। ਕਾਪੀ ਦੇ ਉੱਤੇ ਪਚਾਨਵੇਂ ਸੌ ਤੇ ਦੋ ਸੌ ਚੁਰੰਜਾ ਜਿਹੜਾ D I Dyna smart ਆ ਜਿਹੜਾ ਆ ਖੜਾ ਵਾ, ਕਾਪੀ ਦੇ ਉੱਤੇ ਇਹਨਾਂ ਦੀ ਪਾਵਰ ਆ ਜਿਹੜੀ ਉਹ ਪੰਜਾਹ ਦੀ ਕੈਟਾਗਰੀ ਦੇ ਵਿੱਚ ਹੀ ਆਉਂਦੇ ਆ ਇਹ। ਪਰ ਇਹਨਾਂ ਦੇ ਵਿੱਚ ਇਹ ਆ ਵੀ ਜਿਹੜਾ ਪਚਾਨਵੇਂ ਸੌ ਆ, ਇਹਦੇ ਵਿੱਚ ਟਰਬੋ ਲੱਗਿਆ ਹੋਇਆ। ਜਿਵੇਂ ਪਚਾਨਵੇਂ ਤਰੇਹਠ ਆ, ਉਹਦੇ ਵਿੱਚ ਵੀ ਟਰਬੋ ਵਗੈਰਾ ਲੱਗਿਆ ਹੋਇਆ ਵਾ, ਉਹ ਸੀ ਆਰ ਡੀ 'ਚ ਆ ਜਾਂਦਾ ਪਚਾਨਵੇਂ ਤਰੇਹਠ। ਠੀਕ ਹੈ। ਜਿਹੜਾ ਪਚਾਨਵੇਂ ਸੌ ਆ, ਇਹ ਕਾਪੀ ਦੇ ਉੱਤੇ ਤਾਂ ਪੰਜਾਹ ਹੀ ਆ, ਪਰ ਬਟ ਇਹ ਟਰਬੋ ਲੱਗਿਆ ਹੋਇਆ ਇਹਦੇ ਵਿੱਚ। ਇਹ ਜਾਣੀ ਕਿ ਸੱਠ ਐਚ ਪੀ ਜਿੰਨਾ ਜ਼ੋਰ ਮਾਰ ਜਾਂਦਾ, ਸਤਵੰਜਾ ਐਚ ਪੀ ਜਿੰਨਾ। ਸੱਠ ਲੀਟਰ ਦੀ ਇਹਨਾਂ ਦੀ ਟੈਂਕੀ ਆ। ਇਹਨਾਂ ਦੀ ਟੈਂਕੀ ਸਿੱਧੀ ਆ, ਇਹਦੀ ਟੈਂਕੀ ਜਮਾਂ ਸਿੱਧੀ ਆ ਐਦਾਂ। ਠੀਕ ਆ ਜੀ। ਟਰਬੋ ਵਗੈਰਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਆ, ਪੈਪ ਵਗੈਰਾ ਜਾਂਦੇ ਨੇ ਟਰਬੋ ਵਾਲੇ। ਟਰੈਕਟਰ ਮੈਸੀ ਦੇ ਜਿੰਨੇ ਵੀ ਆਉਂਦੇ ਆ ਹੁਣ ਸਾਰੇ ਤਿੰਨ ਸਿਲੰਡਰਾਂ ਦੇ ਵਿੱਚ ਆਉਂਦੇ ਆ, ਚਾਹੇ ਪਚਾਨਵੇਂ ਸੌ ਆ, ਚਾਹੇ ਪਚਾਨਵੇਂ ਤਰੇਹਠ ਆ, ਚਾਹੇ ਕੋਈ ਹੋਰ ਆ, ਚਾਹੇ ਦੋ ਸੌ ਇਕਤਾਲੀ, ਚਾਹੇ ਦੋ ਸੌ ਚੁਰੰਜਾ ਵਰਗੇ ਆ। ਠੀਕ ਆ। ਟਾਇਰਾਂ ਦੇ ਵਿੱਚ ਕਾਫੀ ਅੰਤਰ ਆ, ਟਰਬੋ ਵਗੈਰਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਆ ਜੀ। ਲਓ ਜੀ, ਸ਼ੋਅ ਕਰ ਦਈਏ ਬੰਦ। ਅਮਰੌਨ ਦੀ ਬੈਟਰੀ ਚਿੱਟੇ ਰੰਗ ਵਾਲੀ ਇਹਨੂੰ। ਇਹ ਟਰਬੋ ਲੱਗਿਆ ਕਰਕੇ ਸਤਵੰਜਾ ਅਠਵੰਜਾ ਐਚ ਪੀ ਜਿੰਨਾ, ਇਹ ਸਤਵੰਜਾ ਅਠਵੰਜਾ ਐਚ ਪੀ ਜਿੰਨਾ ਜ਼ੋਰ ਮਾਰ ਜਾਂਦਾ ਵਾ। ਕਾਪੀ ਦੇ ਉੱਤੇ ਪੰਜਾਹ ਹੀ ਆ ਇਹ। ਇਹ ਸੈਂਪਲ D I ਦੇ ਵਿੱਚ ਆ, Smart ਸੀਰੀਜ਼ ਦੇ ਵਿੱਚ। ਜਿਹੜਾ ਪਚਾਨਵੇਂ ਤਰੇਹਠ ਆ ਜੀ, ਉਹ ਤਰੇਹਠ ਐਚ ਪੀ ਦੇ ਵਿੱਚ ਆ, ਉਹਦੀ ਸ਼ਾਫਟ ਵਗੈਰਾ ਸਿੱਧੀ ਆਉਂਦੀ ਹੈ, ਇਹਦੀ ਸ਼ਾਫਟ ਵਗੈਰਾ ਬਾਹਰਲੀ ਸਾਈਡ ਆ। ਬਾਕੀ ਹਿੱਸਾ ਵਗੈਰਾ ਪਲੰਟਰੀ, ਡਿਸਕ ਬ੍ਰੇਕਾਂ ਦੇ ਵਿੱਚ ਪਾਵਰ ਪਾਵਰ ਬ੍ਰੇਕਾਂ ਜਾਣੀ ਜਿਹਨੂੰ ਆਪਾਂ ਕਹਿ ਦਈਏ, ਪਾਈਦਾਨ ਪੱਧਰ ਆ, ਚੱਕਵੇਂ ਬ੍ਰੇਕ ਕਾਰਾਂ ਵਾਲੇ। ਠੀਕ ਆ ਜੀ। ਤਿੰਨ ਗੇਅਰ ਇਹਦੇ ਆ ਪਚਾਨਵੇਂ ਸੌ ਦੇ, ਸ਼ਟਲ ਲੀਵਰ ਦੇ ਵਿੱਚ ਆ, ਲੋ ਤੇ ਹਾਈ ਤੇ ਸ਼ਟਲ ਦੇ ਵਿੱਚ ਆ। ਜਾਣੀ ਕਿ ਇਹਦੇ ਵਿੱਚ ਆਪਾਂ ਇਹਨੂੰ ਪੌਣਾ ਅੱਧਾ ਸਵਾ ਕਰ ਸਕਦੇ ਆ ਇਹਦੇ ਵਿੱਚ, ਜਾਣੀ ਕਿ ਇਹਦੇ ਵਿੱਚ ਤੋਰਾ ਆਪਾਂ ਘਟਾ ਵਧਾ ਸਕਦੇ ਆ, ਜਾਣੀ ਕਿ ਰੋਟਾਵੇਟਰ ਸੁਪਰ ਸੀਡਰ ਵਾਲਾ ਆਪਾਂ ਇਹਦਾ ਤੋਰਾ ਕਰ ਸਕਦੇ ਆ। ਤਿੰਨ ਗੇਅਰ ਇਹਦੇ ਆ ਪਚਾਨਵੇਂ ਸੌ ਦੇ ਤੇ ਤਿੰਨ ਗੇਅਰ ਹੀ ਪਚਾਨਵੇਂ ਤਰੇਹਠ ਦੇ ਆ ਜੀ। ਉਹਦੇ ਗੇਅਰਾਂ ਦੇ ਵਿੱਚ ਅੰਤਰ ਆ ਕਾਫੀ ਹੋਰ। ਬਾਕੀ ਇੱਥੋਂ ਇਹਦੀ ਲੁੱਕ ਆ ਜਿਹੜੀ ਸਾਹਮਣੇ ਕੁਛ ਇਸ ਤਰ੍ਹਾਂ ਦੀ ਆ।
ਖੁੱਲਾ ਡੁੱਲਾ ਪਾਇਦਾਨ ਆ, ਪੂਰਾ ਵਧੀਆ ਬੈਠਣ ਨੂੰ ਕੰਫਰਟੇਬਲ ਆ। ਪੱਚੀ ਸੌ ਦੀ ਲੈਫਟ ਕਪੈਸਿਟੀ ਆ ਤੇ ਪੱਚੀ ਸੌ ਹੀ ਪਚਾਨਵੇਂ ਤਰੇਹਠ ਦੀ ਆ ਕਾਗਜ਼ਾਂ ਦੇ ਵਿੱਚ। ਵੈਸੇ ਉੱਦਾਂ ਹੈਵੀ ਤੋਂ ਹੈਵੀ ਐਪਲੀਮੈਂਟ ਆ, ਜਿਹੜਾ ਕੋਈ ਵੀ ਵਾਹਨ ਆ ਆਪਣਾ ਖੇਤੀਬਾੜੀ ਦਾ ਸੰਦ ਆ, ਕੋਈ ਵੀ ਚੱਕ ਸਕਦੇ ਆ ਉਹਨੂੰ, ਹੈਵੀ ਤੋਂ ਹੈਵੀ ਨੂੰ ਵੀ। ਬਾਕੀ ਟਾਇਰਾਂ ਦੇ ਵਿੱਚ ਤੁਹਾਨੂੰ ਅੰਤਰ ਦਿਸ ਹੀ ਜਾਣਾ ਇਹਦੇ ਵਿੱਚ। ਉਹਦੇ ਟਾਇਰ ਸੋਲਾਂ ਨੌ ਅਠਾਈ ਦੇ ਆ, ਪਚਾਨਵੇਂ ਤਰੇਹਠ ਦੇ ਵੀ ਸੋਲਾਂ ਵਾ। ਜਿਹੜਾ ਦੋ ਸੌ ਚੁਰੰਜਾ ਵਾ, ਇਹਦੇ ਚੌਦਾਂ ਦੇ ਆ ਮਗਰਲੇ। ਬਾਕੀ ਵੇਟ ਵਗੈਰਾ ਹਰ ਇੱਕ ਮੈਸੀ ਟਰੈਕਟਰ ਦੇ ਨਾਲ ਮਿਲਣਗੇ ਮਿਲਣਗੇ। ਛਤਰੀ ਮੈਸੀ ਕੰਪਨੀ ਨਾਲ ਕਿਸੇ ਨਾਲ ਵੀ ਦਿੰਦੀ, ਕਿਉਂਕਿ ਆਪਾਂ ਆਪਦੀ ਮਰਜ਼ੀ ਨਾਲ ਛਤਰੀ ਲਵਾਉਣੀ ਹੁੰਦੀ ਆ ਸਾਰੇ ਵੀਰ ਭਰਾਵਾਂ ਨੇ। ਵੇਟ ਵਗੈਰਾ ਇਹਦੇ ਨਾਲ ਮੈਸੀ ਹਰ ਇੱਕ ਕੰਪਨੀ ਨਾਲ ਮੈਸੀ ਦਿੰਦੀ ਰਹਿੰਦੀ ਆ, ਵੇਟ ਵੀ ਤੇ ਮੂਹਰਲੇ ਵੇਟ ਵੀ ਤੇ ਆ ਰਿਮ ਵਾਲੇ ਵੇਟ ਵੀ। ਤੇ ਇਹਦੇ ਵਿੱਚ ਡਬਲ ਪੀਟੀਓ ਚੱਲਦੀ ਆ, ਇਹਦੇ ਵਿੱਚ ਸਿੰਗਲ ਚੱਲਦੀ ਆ। ਯਾਨੀ ਕਿ ਇਹਦੇ ਵਿੱਚ ਆਪਾਂ ਕੰਪਰੈਸਰ ਵਗੈਰਾ ਚਲਾਉਣਾ ਜਾਂ ਸਪਰੇਅ ਪੰਪ ਵਗੈਰਾ ਚਲਾਉਣਾ ਤਾਂ ਇਹਦੇ ਵਿੱਚ ਅਲੱਗ ਚੋਕ ਦੇ ਉੱਤੇ ਤਿੰਨ ਹਜ਼ਾਰ ਤੱਕ ਦੇ ਚੱਕਰ ਇਹ ਪੂਰੇ ਕਰਦੀ ਆ ਚੋਕ ਰੇਟ ਦੇ ਉੱਤੇ। ਇਹਦੇ ਬਾਅਦ ਹੁੱਕ ਦੇ ਵਿਚਲੇ ਪਾਸੇ ਇੱਕ ਹੋਰ ਇਹਦੇ ਕ੍ਰੋਸ ਪੈਂਦਾ, ਇੱਕ ਤਾਂ ਮੇਨ ਹੋ ਗਿਆ ਕ੍ਰੋਸ ਆਪਣਾ ਜਨਰੇਟਰ ਤੇ ਮੋਟਰ ਚਲਾਉਣ ਵਾਲਾ ਤੇ ਮਸ਼ੀਨਾਂ ਵੱਡੀਆਂ ਚਲਾਉਣ ਵਾਲਾ, ਤੇ ਕੰਪਰੈਸਰ ਵਗੈਰਾ ਚਲਾਉਣ ਨੂੰ ਤੇ ਸਪਰੇਅ ਪੰਪ ਵਗੈਰਾ ਚਲਾਉਣ ਨੂੰ ਇਹਦੇ ਅੰਦਰਲੇ ਪਾਸੇ ਹੁੱਕ ਲਾ ਲਓ, ਅੰਦਰ ਇੱਕ ਦੇ ਕ੍ਰੋਸ ਹੋਰ ਪੈ ਜਾਂਦਾ। ਇਹਦੀ ਇੱਕੀ ਪੰਜਾਹ ਲੈਫਟ ਕਪੈਸਿਟੀ ਆ। ਇਹ ਚੌਦਾਂ ਦੇ ਟਾਇਰਾਂ ਦੇ ਵਿੱਚ ਪੋਲੋ, ਇਹਨੂੰ ਐਮ ਆਰ ਐਫ ਦੇ ਟਾਇਰ ਆ, ਇਹਨੂੰ ਚੌਦਾਂ ਨੌ ਅਠਾਈ ਦੇ ਆ, ਇਹਨੂੰ ਸੋਲਾਂ ਨੌ ਅਠਾਈ ਦੇ ਆ। ਗਾਰੰਟੀ ਵਾਰੰਟੀ ਇਹਨਾਂ ਸਾਰਿਆਂ ਦੀ ਸੇਮ ਹੀ ਆ, ਦੋ ਦੋ ਸਾਲ ਦੀ। ਦੋ ਸੌ ਚੁਰੰਜਾ ਜਿਵੇਂ ਆਹ ਪਚਾਨਵੇਂ ਸੌ ਆ, ਇਹਦਾ ਨੌ ਪੰਜ ਚੌਵੀ ਦਾ ਟਾਇਰ ਆ ਜੀ ਫਰੰਟ। ਇਹਦਾ ਹਿੱਸਾ ਬੰਦ ਆ, ਇਹਨੂੰ ਪੋਲੋ ਦਾ ਟਾਇਰ ਆ, ਇਹਦਾ ਹਿੱਸਾ ਬੰਦ ਆ, ਕੋਈ ਮਿੱਟੀ ਮਿੱਟੀ ਘੱਟਾ ਅੰਦਰ ਨਹੀਂ ਜਾਊਗਾ। ਇਹਦੀ ਪਾਵਰ ਸਟੀਅਰਿੰਗ ਰਾਡ ਸਿੱਧੀ ਆ, ਇਹਦੀ ਤਹਾਂ ਵਾ, ਉਹਦੀ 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 ਥੱਲੇ ਜਾਂਦੀ ਆ। ਉਹਦੀ ਸ਼ਾਫਟ ਆ ਜਿਹੜੀ ਚੈਂਬਰ ਦੇ ਥੱਲੇ ਦੀ ਹੋ ਕੇ ਜਾਂਦੀ ਆ ਫੋਰ ਬਾਈ ਫੋਰ ਦੀ, ਤੇ ਜਿਹੜੀ ਇਹਦੀ ਆ ਜਿਹੜੀ ਸ਼ਾਫਟ ਆ ਜਿਹੜੀ ਫੋਰ ਬਾਈ ਫੋਰ ਵਾਲੀ ਸਾਈਡ ਤੋਂ ਦੀ ਹੋ ਕੇ ਹੋ ਕੇ ਨਿਕਲਦੀ ਆ। ਪਚਾਨਵੇਂ ਤਰੇਹਠ ਤਰੇਹਠ ਐਚ ਪੀ ਦੇ ਵਿੱਚ ਆ, ਸੀ ਆਰ ਡੀ ਦੇ ਵਿੱਚ ਆ। ਅਦਰਵਾਈਜ਼ ਵੈਸੇ ਲੋੜ ਨਹੀਂ ਪੈਂਦੀ, ਪੈਂਹਠ ਐਚ ਪੀ ਬਹੁਤ ਜ਼ਿਆਦਾ ਹੋ ਜਾਂਦੀ ਆ ਵੀਰੇ ਪਾਵਰ, ਬਹੁਤ ਜ਼ੋਰ ਮਾਰਦੇ ਆ। ਤੇਲ ਖਰਚਾ ਆਮ ਟਰੈਕਟਰਾਂ ਨਾਲੋਂ ਇਹਨਾਂ ਦਾ ਬਹੁਤ ਘੱਟ ਆ। ਜਿਹੜੇ ਇਹਨਾਂ ਦੇ ਇਹਦੇ ਇਹਦੇ ਫਰੰਟ ਟਾਇਰ ਆ ਜੀ ਨੌ ਪੰਜ ਵੀਹ ਦੇ ਆ, ਇਹ ਚੌਵੀ ਦੇ ਆ। ਇਹਦੇ ਗੇਅਰਾਂ ਵਿੱਚ ਅੰਤਰ ਕਾਫੀ ਆ। ਵਧੇਰੇ ਜਾਣਕਾਰੀ ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਵੀ ਸੰਪਰਕ ਕਰ ਸਕਦੇ ਆ ਜੀ। ਇਹਦਾ ਕਲੱਚ ਆ ਜਿਹੜਾ ਆਮ ਦੂਜੇ ਟਰੈਕਟਰਾਂ ਵਾਂਗੂ ਆ, ਕਲੱਚ ਤੇ ਬ੍ਰੇਕ ਪੈਡਲ ਆ ਜਿਹੜੇ ਆਹ, ਤੇ ਜਿਹੜੀ ਇਹਦੀ ਲੌਕ ਆ ਇੰਜਣ ਵਾਲੀ ਤੁਹਾਨੂੰ ਉਹ ਵੀ ਦਿਖਾਉਂਦੇ ਆ।
ਤੇ ਬਾਕੀ ਆਉਂ ਵੀ ਇਹਨੂੰ ਸੈਮਸੰਗ ਦੇ ਇੰਜਣ ਆਉਂਦੇ ਆ ਸਾਰੇ ਮੈਸੀਆਂ ਨੂੰ, ਸੈਮਸੰਗ ਦੇ ਮੋਹਰ ਲੱਗੀ ਹੋਈ ਆ, ਸੈਮਸੰਗ ਦੇ ਇੰਜਣ ਆ। ਪਾਇਦਾਨ ਇਹਨੂੰ ਨੀਵੇਂ ਵਾਲਾ ਵਾ, ਇਹਨਾਂ ਦਾ ਫਲੈਟ ਆ ਨਾ ਜਮਾ ਬਰਾਬਰ ਆ ਇਹਨਾਂ ਦਾ। ਆਹ ਦੇਖੋ, ਇਹਨਾਂ ਦਾ ਜਮਾ ਫਲੈਟ ਬਰਾਬਰ ਆ ਨਾ, ਤੇ ਇਹਨਾਂ ਦਾ ਥੋੜਾ ਜਿਹਾ ਫਰਕ ਆ, ਉਹ ਉੱਚਾ ਵਾ, ਆਹ ਥਾਂ ਨੀਵਾਂ ਵਾ ਸਾਈਡਾਂ ਵਾਲੀ, ਠੀਕ ਆ। ਇਹਦੇ ਵਿੱਚ ਲੋ ਹਾਈ ਮੀਡੀਅਮ ਆ, ਉਹਦੇ ਵਿੱਚ ਇਕੱਲਾ ਲੋ ਤੇ ਹਾਈ ਆ, ਪਰ ਉਹਨੂੰ ਸ਼ਟਲ ਲੀਵਰ ਲੱਗਿਆ ਕਰਕੇ ਨਾ ਉਹ ਸਾਹਮਣਾ ਉਹਦੇ ਜਿਹਦਾ ਪੀਲੇ ਰੰਗ ਵਾਲਾ ਉਹ ਸਾਹਮਣਾ, ਤੇ ਉਹਦੇ ਤੇ ਇਹਦਾ ਆਪਾਂ ਤੋਰਾ ਘਟਾ ਵਧਾ ਸਕਦੇ ਇਦਾਂ ਹੀ ਪਚਾਨਵੇਂ ਤਰੇਹਠ ਦੇ ਉੱਤੇ, ਜਿਵੇਂ ਆ ਪਚਾਨਵੇਂ ਸੌ ਦੇ ਉੱਤੇ ਲੱਗਿਆ ਹੋਇਆ, ਠੀਕ ਆ। ਇਧਰੋਂ ਇਹਦੇ ਗੇਅਰ ਚਾਰ ਆ, ਠੀਕ ਆ ਜੀ। ਇਹ ਤੋਂ ਹੀ ਇਹ ਬੈਕ ਹੁੰਦਾ, ਇਹ ਤੋਂ ਹੀ ਇਹਨੇ ਗਾਹਾਂ ਜਾਣਾ। ਇਹਦਾ ਮੀਟਰ ਡਿਜੀਟਲ ਆ, ਦੋ ਸੌ ਚੁਰੰਜਾ ਦਾ ਸਿੰਪਲ ਮੀਟਰ ਆ, ਜਿਵੇਂ ਤੁਹਾਨੂੰ ਪਚਾਨਵੇਂ ਤਰੇਹਠ ਦਾ ਦਿਖਾਇਆ ਤੇ ਪਚਾਨਵੇਂ ਸੌ ਦਾ ਸੇਮ ਆ। ਇਹਦੀ ਡੀਜ਼ਲ ਟੈਂਕੀ ਠੀਕ ਆ ਪਚਵੰਜਾ ਛਪੰਜਾ ਲੀਟਰ ਦੀ ਆ, ਪਚਵੰਜਾ ਲੀਟਰ ਦੀ ਵੈਸੇ ਵੱਧ ਪੈ ਜਾਂਦਾ ਪਚਵੰਜਾ ਲੀਟਰ ਤੋਂ। ਆਹ ਟਰਬੋ ਆ ਪਚਾਨਵੇਂ ਸੌ ਤੇ ਪਚਾਨਵੇਂ ਤਰੇਹਠ, ਤੇ ਆਹ ਨਾਨ ਟਰਬੋ ਆ ਦੋ ਸੌ ਚੁਰੰਜਾ ਹੈ, ਇਹ ਵੀ ਪੰਜਾਹ ਦੀ ਕੈਟਾਗਰੀ ਦੇ ਵਿੱਚ ਆ। ਇਹਨੂੰ ਬੈਟਰੀ ਬਰਾਊਨ ਦੀ ਬਲੈਕ ਕਲਰ ਦੇ ਵਿੱਚ ਆਉਂਦੀ ਆ। ਇਹ ਨਾਨ ਟਰਬੋ ਦੇ ਵਿੱਚ ਆ, ਚੌਦਾਂ ਦੇ ਟਾਇਰਾਂ ਦੇ ਵਿੱਚ ਆ। ਟਰੈਕਟਰ ਬਾਕੀ ਸੋਹਣੇ ਬਹੁਤ ਆ, Smart ਸੀਰੀਜ਼ ਦੇ ਵਿੱਚ ਨੇ, ਵੇਟ ਵਗੈਰਾ ਨਾਲ ਮਿਲ ਜਾਣੇ ਆ। ਪੰਜਾਹ ਐਚ ਪੀ, ਪੰਜਾਹ ਐਚ ਪੀ, ਬਟ ਇਹਨੂੰ ਟਰਬੋ ਲੱਗਾ ਕਰਕੇ ਸਤਵੰਜਾ ਅਠਵੰਜਾ ਸੱਠ ਐਚ ਪੀ ਜਿੰਨਾ ਜ਼ੋਰ ਟਰੈਕਟਰ ਮਾਰ ਜਾਂਦੇ ਆ। ਪਚਾਨਵੇਂ ਤਰੇਹਠ ਆ ਜਿਹੜਾ, ਉਹ ਤਰੇਹਠ ਐਚ ਪੀ ਦੇ ਵਿੱਚ ਆ, ਠੀਕ ਆ ਜੀ, ਉਹ ਸੀ ਆਰ ਡੀ ਦੇ ਵਿੱਚ ਆ। ਟਰੈਕਟਰ ਬਹੁਤ ਘੈਂਟ ਆ, ਪਾਵਰ ਵਗੈਰਾ ਬਹੁਤ ਜ਼ਿਆਦਾ, ਜ਼ੋਰ ਟਰੈਕਟਰ ਬਹੁਤ ਜ਼ਿਆਦਾ ਮਾਰਦੇ ਆ। ਆਹ ਪਚਾਨਵੇਂ ਤਰੇਹਠ ਦੀ ਅੱਜ ਫੇਰ ਬਾਈ ਜੀ ਡਿਲੀਵਰੀ ਆ। ਤੇ ਬਾਕੀ ਆਉਂ ਆ ਵੀ ਜਿਹੜਾ ਪੀਡੀਓ ਗੇਅਰ ਲੱਗਿਆ ਹੋਇਆ ਜੇ ਇਹਨਾਂ ਦਾ ਮੈਸੀ ਪਚਾਨਵੇਂ ਸੌ ਪਚਾਨਵੇਂ ਤਰੇਹਠ ਵਰਗਿਆਂ ਦਾ, ਤਾਂ ਇਹ ਵੀ ਤਾਂ ਵੀ ਇਹਨੇ ਸਟਾਰਟ ਨਹੀਂ ਹੋਣਾ, ਤਾਂ ਪੀਡੀਓ ਗੇਅਰ ਵੀ ਇਹਨੂੰ ਨਿਊਟਰਲ ਕਰਨਾ ਪੈਂਦਾ ਵਾ। ਦੋ ਸੌ ਚੁਰੰਜਾ ਦਾ ਹਿੱਸਾ ਮਗਲਾ ਖੜ ਜਾਂਦਾ, ਇਕੱਲਾ ਮੂਹਰਲਾ ਹਿੱਸਾ ਕੰਮ ਕਰਦਾ ਵਾ, ਉਹਦਾ ਗੇਅਰ ਅਲੱਗ ਲੱਗਿਆ ਹੋਇਆ। ਜੇ ਮੰਨ ਕੇ ਜੋ ਟਰਾਲੀ ਜੇ ਖੁੱਭਦੀ ਆ ਤਾਂ ਫਿਰ ਉਹਦੇ ਆਪਾਂ ਚਾਰੇ ਟਾਇਰ ਕੰਮ ਕਰਾਉਣੇ ਆ ਜਾਂ ਟੂ ਵੀਲ ਦੇ ਵਿੱਚ ਕੰਮ ਕਰਾਉਣਾ, ਤੁਹਾਡੀ ਮਰਜ਼ੀ ਆ। ਫੋਰ ਵੀਲ ਦਾ ਹਿੱਸਾ ਲਾ ਲਿਓ, ਫੋਰ ਵੀਲ ਵਾਲਾ ਗੇਅਰ ਲਾ ਲੈਣਾ ਇਹਦਾ ਦੋ ਸੌ ਚੁਰੰਜਾ ਦਾ। ਤੇ ਆਹ ਜਿਹੜਾ ਗਾਹਾਂ ਵਾ, ਇਹਨੂੰ ਆਪਾਂ ਲੀਵਰ ਨੂੰ ਗਾਂਹ ਕਰ ਲੈਣਾ, ਫਿਰ ਇਹਦਾ ਬੈਕ ਖੜ ਜਾਣਾ ਵਾ, ਫਿਰ ਇਕੱਲਾ ਫਰੰਟ ਹਿੱਸਾ ਕੰਮ ਕਰੂਗਾ, ਠੀਕ ਆ ਜੀ। ਜੇ ਆਹ ਨਾਲ ਲੱਗਿਆ ਹੋਇਆ ਵਾ, ਜਿਵੇਂ ਹੁਣ ਲੱਗਿਆ ਹੋਇਆ ਵਾ, ਠੀਕ ਆ, ਜੇ ਉਹ ਲੱਗਿਆ ਹੋਇਆ ਤਾਂ ਫਿਰ ਚਾਰੇ ਚੱਕੇ ਕੰਮ ਕਰਨਗੇ। ਬਾਈ ਚਾਂਸ ਜੇ ਟਰੈਕਟਰ ਚੱਕਿਆ ਜਾਂਦਾ ਵਾ ਜਾਂ ਨਹੀਂ ਚੱਕਿਆ ਜਾਂਦਾ ਤਾਂ ਠੀਕ ਆ ਜੀ, ਤਾਂ ਫਿਰ ਇਹਦੇ ਨਾਲ ਇਹ ਹਿੱਸਾ ਕੰਮ ਕਰੂਗਾ ਉਹ। ਜੇ ਅਦਰਵਾਈਜ਼ ਜਿਵੇਂ ਮੰਨ ਕੇ ਚੱਲੋ ਵੀ ਮੰਨ ਲਓ ਕੋਈ ਚੀਜ਼ ਵਾਹਣ ਦੇ ਹੈਵੀ ਵਾਹਣ ਦੇ ਉੱਤੇ ਟਰੈਕਟਰ ਖੁੱਭਦਾ ਵਾ, ਟਰਾਲੀ ਕੱਢਣੀ ਆ, ਮਗਲੇ ਟਾਇਰ ਜ਼ਿਆਦਾ ਦਬ ਗਏ ਆ, ਠੀਕ ਆ, ਤੇ ਜਾਂ ਮੰਨ ਲਓ ਕਿ ਚਲੋ ਵੀ ਹੋਰ ਕੋਈ ਚੀਜ਼ ਆ, ਐਪਲੀਮੈਂਟ ਕੋਈ ਭਾਰਾ ਪਾਇਆ ਹੋਇਆ, ਉਹ ਜੇ ਖੁੱਭਦਾ ਵਾ ਹਲ ਹੁਲ ਵਗੈਰਾ, ਜਿਵੇਂ ਮੰਨ ਲਓ ਜਾਂ ਤਵੀਆਂ ਟਰੈਕਟਰ ਕਈ ਵਾਰ ਆਪਾਂ ਕਈ ਵਾਰ ਗਲਤ ਮੋੜ ਲੈਂਦੇ ਆ ਜਾਂ ਕਈ ਵਾਰ ਦਬ ਜਾਂਦਾ ਇੱਕਦਮ ਮੋੜ ਦੇ ਉੱਤੋਂ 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 ਟਾਇਰ ਦਬ ਜਾਂਦੇ ਆ, ਆਪਾਂ ਦੇਖਦੇ ਹੀ ਆ। ਜਾਂ ਕੰਪਿਊਟਰ ਕਰਾਹ ਦੇ ਉੱਤੇ ਟਰੈਕਟਰ ਦੇ ਮਗਲੇ ਟਾਇਰ ਖੜ੍ਹ ਜਾਂਦੇ ਨੇ, ਹੈ ਨਾ, ਵੀ ਸਲਿੱਪ ਮਾਰਨ ਲੱਗ ਜਾਂਦੇ ਆ, ਤਾਂ ਵੀ ਆਪਾਂ ਇਹਨੂੰ ਗਾਂਹ ਕਰ ਲਓ ਅਤੇ ਫਿਰ ਫਰੰਟ ਵੀਲ ਦੇ ਉੱਤੋਂ ਟਰੈਕਟਰ ਨੂੰ ਆਪਾਂ ਕੱਢ ਸਕਦੇ ਹਾਂ। ਕਈ ਵਾਰ ਜਦੋਂ ਕੰਪਿਊਟਰ ਘਰ ਜ਼ਿਆਦਾ ਭਰ ਜਾਂਦਾ ਨਾ, ਤਾਂ ਉਹ ਸਲਿੱਪ ਕੱਢਦਾ, ਟਰੈਕਟਰ ਤੁਰਦਾ ਨਹੀਂ ਹੈਗਾ, ਤਾਂ ਫਿਰ ਉਹਨੂੰ ਕੰਪਿਊਟਰ ਕਰਾ ਦੀ ਸੈਟਿੰਗ ਨੂੰ ਹਿਲਾਉਣ ਦੀ ਉੱਚੇ ਉੱਚੀ ਨੀਵੀਂ ਲੋੜ ਕਰ ਉਹਨੂੰ ਉੱਚਾ ਨੀਵਾਂ ਕਰਨ ਦੀ ਲੋੜ ਨਹੀਂ ਪੈਂਦੀ। ਤਾਂ ਫਿਰ ਇਹਦਾ ਫਰੰਟ ਹਿੱਸਾ ਇਕੱਲਾ ਚਲਾ ਕੇ ਆਪਾਂ ਇਹਨੂੰ ਟਰਾਲੀ ਨੂੰ ਜਾਂ ਕੰਪਿਊਟਰ ਕਰਾ ਭਰੇ ਹੋਏ ਨੂੰ ਤਾਂ ਹੋਰ ਕੋਈ ਐਪਲੀਮੈਂਟ ਤੋਂ ਆਪਾਂ ਕੱਢ ਕੱਢ ਸਕਦੇ ਹਾਂ। ਬਾਕੀ ਲੁੱਕ ਵਗੈਰਾ ਇਹਨਾਂ ਦੀ ਬਹੁਤ ਜ਼ਿਆਦਾ ਘੈਂਟ ਆ ਇਹਨਾਂ ਸਾਰਿਆਂ ਦੀ। ਪਚਾਨਵੇਂ ਤਰੇਹਠ ਦੀ ਹੈਗੀ ਆ ਜੀ ਡਿਲੀਵਰੀ, ਅਤੇ ਬਾਕੀ ਦੋ ਸੌ ਚੁਰੰਜਾ ਪਚਾਨਵੇਂ ਸੌ ਦੇ ਵਿੱਚ ਤੁਹਾਨੂੰ ਆਪਾਂ ਅੰਤਰ ਦੱਸਿਆ ਵੀ ਇਹ ਇਹ ਤਰੇਹਠ ਐਚ ਪੀ ਦੇ ਵਿੱਚ ਆ, ਸੱਤਰ ਲੀਟਰ ਟੈਂਕ ਆ, ਅਤੇ ਪੀਟੀਓ ਵਗੈਰਾ ਦੀ ਜਿਹੜਾ ਗੇਅਰ ਆ ਉਹ ਨਿਊਟਰਲ ਕਰਕੇ ਸੈਲਫ ਵੱਜਣੀ ਆ, ਉੱਦਾਂ ਬਿਨਾਂ ਸਟਾਰਟ ਨਹੀਂ ਹੋਣਾ। ਦੋ ਦੋ ਸਾਲ ਦੀਆਂ ਗਾਰੰਟੀਆਂ ਨੇ। ਅਤੇ ਜਗਰਾਉਂ ਸ਼ਹਿਰ, ਸ਼ੇਰਪੁਰਾ ਚੌਂਕ, ਲੁਧਿਆਣਾ ਮੋਗਾ ਰੋਡ ਦੇ ਉੱਤੇ ਵੀਰ ਹੋਣਾਂ ਦੀ ਮਿਸਟਰ ਮਿਸਟਰ ਖਾਲਸਾ ਜੀ ਨਾਂ ਦੇ ਉੱਤੇ ਆ ਬ੍ਰਾਂਚ ਆ, ਮੈਸੀ ਏਜੰਸੀ ਆ ਆਪਣੀ ਜਗਰਾਵਾਂ ਸ਼ਹਿਰ ਦੇ ਵਿੱਚ, ਬਹੁਤ ਜ਼ਿਆਦਾ ਮਸ਼ਹੂਰ ਆ। ਅਤੇ ਟਰੈਕਟਰ ਬਿਲਕੁਲ ਜਾਇਜ਼ ਰੇਟ ਦੇ ਉੱਤੇ ਤੁਹਾਨੂੰ ਮਿਲ ਜਾਣਗੇ, ਜਾਣੀ ਕਿ ਵੀ ਸਰਵਿਸ ਵੀ ਪੂਰੀ ਵਧੀਆ ਵਾ, ਅਤੇ ਤੇਲ ਪਾਣੀ ਦੀ ਜਿਹੜਾ ਸਮਾਨ ਆ, ਜਿਹੜਾ ਹੋਰ ਜਿਹੜਾ ਸਮਾਨ ਵਗੈਰਾ ਸਾਰਾ ਇੱਥੋਂ ਹੀ ਮਿਲ ਜਾਣਾ ਵਾ, ਉਹ ਸਾਰਾ ਕਿਸੇ ਪਾਸੇ ਜਾਣ ਦੀ ਲੋੜ ਨਹੀਂ। ਸਰਵਿਸ ਵੀ ਵੀਰ ਆਪਣਾ ਘਰੇ ਜਾ ਕੇ ਕਰਕੇ ਆਊਗਾ ਜੇ ਬਾਈ ਚਾਂਸ ਆਪਾਂ ਬਿਜੀ ਆ ਤਾਂ। ਸਰਵਿਸ ਵਗੈਰਾ ਇਹਨਾਂ ਦੀ ਬਾਹਲੀ ਜ਼ਿਆਦਾ ਆ, ਵੀਰ ਹੋਣਾਂ ਦੀ ਬਾਹਲੀ ਜ਼ਿਆਦਾ ਘੈਂਟ ਆ ਇਹਨਾਂ ਦੀ। ਆਹ ਲਓ, ਤਿੰਨੇ ਇਕੱਠੇ ਲਾਈਨ 'ਚ ਖੜ੍ਹੇ ਆ, ਪਚਾਨਵੇਂ ਤਰੇਹਠ, ਪਚਾਨਵੇਂ ਸੌ ਅਤੇ ਦੋ ਸੌ ਚੁਰੰਜਾ ਡੀ I। ਇਹਦੀ ਵੀ ਜਿਹੜੀ ਫੋਰ ਵੀਲ ਦੀ ਸ਼ਾਫਟ ਆ, ਇਹਦੀ ਵੀ ਸਾਈਡ 'ਤੇ ਚੱਲਦੀ ਆ ਪਚਾਨਵੇਂ ਸੌ ਵਾਂਗੂ, ਜਿਵੇਂ ਦੋ ਸੌ ਚੁਰੰਜਾ ਦੀ ਥੱਲੇ ਚੱਲਦੀ ਆ ਚੈਂਬਰ ਦੇ ਨਾਲ ਦੀ। ਇਹ ਹੈ ਜੀ ਪਚਾਨਵੇਂ ਤਰੇਹਠ, ਤਰੇਹਠ ਐਚ ਪੀ ਦੇ ਵਿੱਚ। ਪੀ ਟੀ ਓ ਜਿਹੜੀ ਇਹਨਾਂ ਦੀ ਤਕਰੀਬਨ ਸਾਰੇ ਟਰੈਕਟਰਾਂ ਦੀ ਹੀ ਤਿੰਨ ਤੋਂ ਚਾਰ ਐਚ ਪੀ ਘੱਟੋ ਘੱਟ, ਮੈਸੀ ਦੀ ਤਿੰਨ ਤੋਂ ਚਾਰ ਐਚ ਪੀ ਦੇ ਮੇਨ ਤੋਂ ਹਿਸਾਬ ਨਾਲ ਇਹਦੀ, ਜਾਣੀ ਕਿ ਵੀ ਸਤਵੰਜਾ ਅਠਵੰਜਾ ਐਚ ਪੀ ਤੱਕ ਇਹਦੀ ਪਾਵਰ ਜੋ ਪੀਟੀਓ ਪਾਵਰ ਜਨਰੇਟ ਕਰੂਗਾ। ਇਹ ਸੀ ਆਰ ਡੀ ਦੇ ਵਿੱਚ ਆ ਪਚਾਨਵੇਂ ਤਰੇਹਠ। ਇਹਦੀ ਜਿਹੜੀ ਸ਼ਾਫਟ ਆ ਜਿਹੜੀ ਫੋਰ ਬਾਈ ਫੋਰ ਵਾਲੀ, ਉਹ ਸਾਈਡ ਦੇ ਉੱਤੇ ਕੱਢੀ ਹੋਈ ਆ, ਥੋੜ੍ਹੀ ਉੱਚੀ ਆ ਸਾਈਡ ਦਾ ਕਰਕੇ, ਸਾਈਡ ਤੇ ਉੱਚੀ ਹੋ ਚੁੱਕੀ ਆ, ਥੱਲੇ ਨਹੀਂ ਲੱਗਦਾ ਚੈਂਬਰ, ਥੱਲੇ ਨਹੀਂ ਲੱਗਦਾ ਇਹਦਾ ਚੈਂਬਰ ਥੱਲੇ ਨਹੀਂ ਲੱਗੂਗਾ,
ਸ਼ਾਫਟ ਇਹਦੀ ਸਾਈਡ ਤੋਂ ਉੱਚੀ ਆ, ਯਾਨੀ ਕਿ ਵੀ ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਚੈਂਬਰ ਥੋੜ੍ਹਾ ਨੀਵਾਂ ਵਾ, ਚੈਂਬਰ ਤੋਂ ਉੱਚੀ ਸ਼ਾਫਟ ਆ, ਯਾਨੀ ਕਿ ਨਾ ਥੱਲੇ ਚੈਂਬਰ ਲੱਗੇ ਕਿਉਂਕਿ ਹਾਈਟ ਦੇ ਵਿੱਚ ਉੱਚੇ ਹੁੰਦੇ ਆ। ਗਰਾਊਂਡ ਜਿਹੜੀ ਕਲੀਅਰੈਂਸ ਇਹਦੀ ਜ਼ਿਆਦਾ ਉੱਚੀ ਆ। ਇਹ ਲੋ ਅਤੇ ਹਾਈ ਦੇ ਵਿੱਚ ਆ, ਸ਼ਟਲ ਲੀਵਰ ਦੇ ਵਿੱਚ ਆ, ਅਤੇ ਇੱਥੋਂ ਇਹਦੀ ਜਿਹੜੀ ਸਪੀਡ ਆ ਜਿਹੜੀ ਘੱਟ ਵੱਧ ਜਾਂਦੀ ਆ ਸ਼ਟਲ ਸ਼ਟਲ ਲੀਵਰ ਦੇ ਉੱਤੋਂ। ਜਿਵੇਂ ਚੈਂਬਰ ਆ ਜਿਵੇਂ ਅਤੇ ਜਿਹੜੀ ਸ਼ਾਫਟ ਆ ਉੱਚੀ ਹੋਣ ਕਾਰਨ ਥੱਲੇ ਲੱਗਦੀ ਨਹੀਂ ਹੈਗੀ, ਬਹੁਤ ਫਾਇਦਾ ਇਹਦਾ। ਟਰਬੋ ਦੇ ਵਿੱਚ ਆਉਂਦਾ ਇਹ। ਅਤੇ ਬਾਕੀ ਉਹ ਆ ਵੀ ਟਰੈਕਟਰ ਆਹ ਜਿਹੜਾ ਪਚਾਨਵੇਂ ਤਰੇਹਠ ਆ, ਇਹ ਅੱਜ ਆਇਆ ਸੀ ਅਤੇ ਅੱਜ ਹੀ ਇਹਦੀ ਡਿਲੀਵਰੀ ਆ। ਅਤੇ ਬਾਕੀ ਐਂ ਵੀ ਪਚਾਨਵੇਂ ਸੌ ਆ, ਕਾਪੀ ਦੇ ਉੱਤੇ ਦਾ ਜੋ ਪੰਜਾਹ ਚ ਆਉਂਦਾ, ਪਰ ਉਹ ਟਰਬੋ ਲੱਗਿਆ ਕਰਕੇ ਉਹ ਵੀ ਸਤਵੰਜਾ ਅਠਵੰਜਾ ਐਚ ਪੀ ਜਿੰਨੀ ਪਾਵਰ ਜਨਰੇਟ ਕਰਦਾ ਵਾ। ਅਤੇ ਇਹ ਸੀ ਆਰ ਡੀ ਆ, ਇਹ ਤਰੇਹਠ ਐਚ ਪੀ ਦੇ ਵੈਸੇ ਵਿੱਚ ਆਉਂਦਾ ਹੀ ਆਉਂਦਾ। ਪਾਇਦਾਨ ਇਹਦਾ ਉੱਚਾ ਪੂਰਾ ਬਰਾਬਰ ਆ, ਇਹਦਾ ਉੱਚਾ ਨੀਵਾਂ ਨਹੀਂ ਹੈਗਾ, ਸੋਲਾਂ ਅਠਾਈ ਦੇ ਵਿੱਚ ਆ ਅਤੇ ਲੋ ਹਾਈ ਗੇਅਰ ਆ ਇਹਦਾ। ਅਤੇ ਜਿਹੜੇ ਦੂਜੇ ਪਾਸੇ ਤਿੰਨ ਗੇਅਰ ਆ, ਚੌਥਾ ਗੇਅਰ ਇਹਦਾ ਬੈਕ ਆ, ਜਿਵੇਂ ਪਚਾਨਵੇਂ ਸੌ ਦੇ ਵਿੱਚ ਆਉਂਦਾ। ਪਚਾਨਵੇਂ ਸੌ ਵੀ ਜਮਾਂ ਸੇਮ ਆ ਗੇਅਰਾਂ ਦੇ ਵਿੱਚ ਅਤੇ ਪਚਾਨਵੇਂ ਤਰੇਹਠ ਵੀ ਸੇਮ ਆ। ਸੋਲਾਂ ਅਠਾਈ ਆ, ਬਸ ਇਹ ਤਰੇਹਠ ਐਚ ਪੀ 'ਚ ਆ ਅਤੇ ਉਹ ਪੰਜਾਹ ਐਚ ਪੀ ਦੇ ਵਿੱਚ ਟਰਬੋ ਲੱਗਣ ਕਰਕੇ ਉਹ ਸਤਵੰਜਾ ਅਠਵੰਜਾ ਐਚ ਪੀ ਜਿੰਨੀ ਪਾਵਰ ਜਨਰੇਟ ਕਰ ਜਾਂਦਾ। ਅਤੇ ਬਾਕੀ ਟਰੈਕਟਰ ਸੋਹਣੇ ਬਹੁਤ ਆ, ਚੱਕਵੇਂ ਪੈ ਪੈਡਲਾਂ ਦੇ ਵਿੱਚ ਆ, ਪਾਇਦਾਨ ਵਗੈਰਾ ਉੱਚਾ ਵਾ, ਬਰਾਬਰ ਆ, ਯਾਨੀ ਕਿ ਪੂਰਾ ਪਾਇਦਾਨ ਆ ਜਿਹੜਾ। ਕੰਫਰਟੇਬਲ ਆ ਚਲਾਉਣ ਦੇ ਵਿੱਚ, ਸੋਹਣੇ ਆ। ਮੀਟਰ ਇਹਨਾਂ ਦੇ ਡਿਜੀ ਡਿਜੀਟਲ ਆ। ਇਹ ਜਿਹੜੀ ਆ ਲੈਫਟ ਦੀ ਵਾਲੀ ਆ, ਜਿੱਥੇ ਆਪਾਂ ਲੈਫਟ ਆਪਾਂ ਬੰਨ੍ਹ ਵੀ ਸਕਦੇ ਹਾਂ ਤਾਂ ਚੱਕ ਕੇ, ਲੌਕ ਵਗੈਰਾ ਇੱਕ ਤਰ੍ਹਾਂ ਲੌਕ ਆ ਇਹ ਲੋ ਹਾਈ ਦੇ ਵਿੱਚ। ਅਤੇ ਆ ਫੋਰ ਵੀਲ ਆ ਅਤੇ ਉੱਪਰ ਇਹਦਾ ਸ਼ਟਲ ਲੀਵਰ ਆ, ਉੱਥੋਂ ਇਹ ਟਰੈਕਟਰ ਯਾਨੀ ਕਿ ਇਹਦਾ ਗੇਅਰ ਵੱਡਾ ਛੋਟਾ ਹੋ ਜਾਂਦਾ ਵਾ, ਇਹਦਾ ਤੋਰਾ ਯਾਨੀ ਕਿ ਘੱਟ ਵੱਧ ਵੱਧ ਜਾਂਦਾ ਵਾ। ਅਤੇ ਜਗਰਾਉਂ ਸ਼ਹਿਰ ਦੇ ਵਿੱਚ ਜ਼ਰੂਰ ਪਹੁੰਚੋ ਟਰੈਕਟਰ ਖਰੀਦਣ ਦੇ ਲਈ, ਮੈਸੀ ਟਰੈਕਟਰ, ਚਾਹੇ ਦੋ ਸੌ ਚੁਰੰਜਾ, ਪਚਾਨਵੇਂ ਸੌ, ਪਚਾਨਵੇਂ ਤਰੇਹਠ, ਠੀਕ ਹੈ ਜੀ। ਅਤੇ ਮੋਬਾਇਲ ਨੰਬਰ ਤੁਹਾਨੂੰ ਪਹਿਲਾਂ ਆਪਾਂ ਦੱਸ ਹੀ ਦਿੱਤੇ ਆ ਅਤੇ ਮੀਟਰ ਇਹਨਾਂ ਦੇ ਡਿਜੀਟਲ ਆਉਂਦੇ ਆ।